ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਪਿਛਲੇ ਸਮੇਂ ਦੇ ਵਿੱਚ ਇੱਕ ਨਾ ਭਰਤੀ ਹੋਈ ਸੀ ਪੰਜਾਬ ਪੁਲਿਸ ਦੀ। ਸੋ ਉਸ ਤੋਂ ਬਾਅਦ ਉਸ ਪੰਜਾਬ ਪੁਲਿਸ ਭਰਤੀ ਦਾ ਜਿਹੜਾ ਰਿਜ਼ਲਟ ਵੀ ਅਨਾਉਂਸ ਕੀਤਾ ਗਿਆ, ਕੱਟ ਆਫ ਵੀ ਜਾਰੀ ਕੀਤੀ ਗਈ, ਪਰ ਕਿਸੇ ਕਾਰਨਾਂ ਕਰਕੇ ਉਹ ਭਰਤੀ ਦੇ ਜਿਹੜਾ ਰਿਜ਼ਲਟ ਸੀ ਉਹਨੂੰ ਦੁਬਾਰਾ ਤੋਂ ਰਿਵਾਈਜ਼ ਕੀਤਾ ਗਿਆ ਅਤੇ ਜਿਹਦੇ ਕਾਰਨ ਜਿਹੜੀ ਮੈਰਿਟ ਹੈ ਉਹ ਉੱਪਰ ਨੀਚੇ ਹੋਈ ਹੈ। ਕਿੰਨੇ ਅੰਕ ਮੈਰਿਟ ਉੱਪਰ ਗਈ ਹੈ ਜਾਂ ਨੀਚੇ ਗਈ ਹੈ, ਕਿਹੜੀ ਕਿਹੜੀ ਕੈਟਾਗਰੀ ਦੀ ਜਿਹੜੀ ਮੈਰਿਟ ਉਹ ਡਾਊਨ ਆਈ ਹੈ, ਉਹ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇਸੇ ਤਰ੍ਹਾਂ ਹੀ ਜਿਹੜਾ ਪਿਆਰ ਉਹ ਦਿੰਦੇ ਰਹੋ। ਕਿਰਪਾ ਕਰਕੇ ਵੀਡੀਓ ਦੇ ਲਾਸਟ ਦੇ ਵਿੱਚ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਪੰਜਾਬ ਪੁਲਿਸ ਦੀ ਜਿਹੜੀ ਭਰਤੀ ਹੋਈ ਸੀ ਉਹਦੇ ਵਿੱਚ recruitment for the post of police constable in district and armed police cadre 2025 ਦੇ ਵਿੱਚ ਜਿਹੜੀ ਭਰਤੀ ਹੋਈ ਸੀ। ਤੋਂ revised category wise cut off scores for stage second PST MPT, ਠੀਕ ਹੈ ਜੀ। ਸੋ ਉਸ ਦਾ ਜਿਹੜਾ ਸਾਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਜੇਕਰ ਦੋਸਤੋ ਕੈਟਾਗਰੀ ਦੀ ਗੱਲ ਕਰ ਲਈਏ ਤਾਂ ਬੈਕਵਰਡ ਕਲਾਸ ਪੰਜਾਬ ਮੇਲ ਜਿਹੜੀ ਕੱਟ ਆਫ ਗਈ ਹੈ ਉਹ 73.53 ਕੁਛ ਸੀ, ਪਰ ਜਿਹੜੀ ਹੁਣ ਉਸ ਤੋਂ ਬਾਅਦ ਜਿਹੜੀ ਫੀਮੇਲ ਦੀ ਹੈਗੀ ਜਿਹੜੀ ਉਹ 67.48 ਕੁਛ ਹੈ, ਪਲੱਸ ਹੈ। ਉਸ ਤੋਂ ਬਾਅਦ ਦੋਸਤੋ ਜੇਕਰ ਗੱਲ ਕਰੀਏ ਇਕਨੋਮਿਕਲੀ ਵੀਕਰ ਸੈਕਸ਼ਨ ਦੇ, ਭਾਵ EWS ਜਿਹੜੇ ਸੈਕਸ਼ਨ ਦੇ ਪੰਜਾਬ ਦੇ ਕੈਂਡੀਡੇਟਸ ਨੇ, ਉਹਨਾਂ ਦੀ ਮੈਰਿਟ ਡਾਊਨ ਹੋਈ ਹੈ, 59.38 ਮੇਲ ਦੀ ਹੈ ਅਤੇ ਫੀਮੇਲ ਦੀ ਦੋਸਤੋ 57.45 ਪਲੱਸ, ਠੀਕ ਹੈ ਜੀ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਐਕਸ ਸਰਵਿਸਮੈਨ ਜਨਰਲ ਪੰਜਾਬ 58.260 53 ਅਤੇ ਇਹਦੇ ਨਾਲ ਹੀ ਜਿਹੜੀ ਫੀਮੇਲ ਦੀ ਗਈ ਹੈ ਦੋਸਤੋ ਉਹ ਬਹੁਤ ਨੀਵੀਂ ਗਈ ਹੈ, 43.72। ਇਸ ਤੋਂ ਬਾਅਦ ਜੇਕਰ ਗੱਲ ਕਰੀ ਤਾਂ ex serviceman backward class Punjab, ਇਹਦੇ ਵਿੱਚ ਸਿਰਫ ਮੇਲ ਦੀ ਹੀ ਜਿਹੜੀ ਕੱਟ ਆਫ ਕਾਊਂਟ ਕੀਤੀ ਗਈ ਹੈ ਦੋਸਤੋ 56.57, ਫੀਮੇਲ ਦੀ ਕੱਟ ਆਫ ਇਹਦੇ 'ਚ ਸ਼ੋਅ ਨਹੀਂ ਕੀਤੀ ਗਈ। ਉਸ ਤੋਂ ਬਾਅਦ ex serviceman schedule caste Valmiki Mazhabi Sikh ਆਦਿ, ਠੀਕ ਹੈ ਜੀ, ਭਾਵ SCM ਦੀ ਜਿਹੜੀ ਉਹ ਕੱਟ ਆਫ ਗਈ ਹੈ ਮੇਲ ਦੀ, ਉਹ ਗਈ ਹੈ ਦੋਸਤੋ 50.087, ਫੀਮੇਲ ਦੀ ਇਹਦੇ 'ਚ ਕੱਟ ਆਫ ਜਿਹੜੀ ਉਹ ਨਹੀਂ ਸ਼ੋਅ ਕੀਤੀ ਗਈ। ਐਕਸ ਸਰਵਿਸਮੈਨ ਸ਼ਡਿਊਲ ਕਾਸਟ ਰਮਦਾਸੀਆ ਸਿੱਖ ਭਾਵ SCRO ਦੀ ਜੇਕਰ ਗੱਲ ਕਰੀਏ ਤਾਂ ਇਹਦੀ ਵੀ ਸਿਰਫ ਮੇਲ ਕੈਂਡੀਡੇਟਸ ਦੀ ਹੀ ਜਿਹੜੀ ਮੈਰਿਟ ਉਹ ਸ਼ੋਅ ਕੀਤੀ ਗਈ ਹੈ 57.73, ਫੀਮੇਲ ਦੀ ਜਿਹੜੀ ਕੱਟ ਆਫ ਇਹਦੇ 'ਚ ਸ਼ੋਅ ਨਹੀਂ ਕੀਤੀ ਗਈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜਨਰਲ ਓਪਨ ਅਤੇ ਅਨਰਿਜ਼ਰਵਡ, ਠੀਕ ਹੈ ਜੀ, ਭਾਵ ਓਪਨ ਜਨਰਲ ਦੀ ਜੇਕਰ ਗੱਲ ਕਰ ਲਈਏ ਤਾਂ ਮੇਲ ਦੀ ਕੱਟ ਆਫ ਜਿਹੜੀ ਉਹ 76.96 ਹੈ ਅਤੇ ਫੀਮੇਲ ਦੀ ਹੈਗੀ ਹੈ ਜੀ ਉਹ 73.42 ਜਿਹੜੀ ਉਹ ਗਈ ਹੈ। ਇਹਦੇ ਨਾਲ ਹੀ ਸ਼ਡਿਊਲ ਕਾਸਟ ਵਾਲਮੀਕੀ ਮਜ਼੍ਹਬੀ ਸਿੱਖ ਪੰਜਾਬ, ਠੀਕ ਹੈ ਜੀ, ਜਿਨ੍ਹਾਂ ਦੀ ਮੇਲ ਦੀ ਕੱਟ ਆਫ 66.73 ਅਤੇ ਫੀਮੇਲ ਦੀ ਜਿਹੜੀ ਉਹ 63.47 ਨੋਟ ਕੀਤੀ ਗਈ ਹੈ।
ਉਸ ਤੋਂ ਬਾਅਦ ਗੱਲ ਕਰ ਲਈਏ ਤਾਂ ਸ਼ਡਿਊਲ ਕਾਸਟ ਰਮਦਾਸੀਆ ਸਿੱਖ ਭਾਵ SCRO Punjab, ਜਿਨ੍ਹਾਂ ਦੀ ਮੇਲ ਕੈਂਡੀਡੇਟਸ ਦੀ ਜਿਹੜੀ ਮੈਰਿਟ ਆ ਉਹ 72.41 ਅਤੇ ਫੀਮੇਲ ਦੀ 68.016। ਉਸ ਤੋਂ ਬਾਅਦ wards of freedom fighter. So freedom fighter ਦੀ ਜਿਹੜੀ ਮੇਲ ਕੈਂਡੀਡੇਟਸ ਦੀ ਜਿਹੜੀ ਮੈਰਿਟ ਹੈ ਉਹ 40.015 ਅਤੇ ਫੀਮੇਲ ਜਿਹੜੀ ਕੱਟ ਆਫ ਹੈ ਦੋਸਤੋ 41.46। ਇਹ ਪਹਿਲੀ ਵਾਰ ਹੈ ਕਿ ਜਦੋਂ ਫੀਮੇਲ ਕੈਂਡੀਡੇਟਸ ਦੀ ਜਿਹੜੀ ਮੈਰਿਟ ਹੈ ਉਹ ਜਿਹੜੀ ਫਰੀਡਮ ਫਾਈਟਰ ਦੇ ਵਿੱਚ ਕੁੜੀਆਂ ਦੀ ਜਿਹੜੀ ਮੈਰਿਟ ਉਹ ਹਾਈ ਗਈ ਹੈ। ਤੇ ਲਾਸਟ ਆਪਣੇ ਕੋਲੇ ਦੋਸਤੋ ਵਾਰਡਸ ਆਫ ਪੁਲਿਸ ਪਰਸਨਲ, ਇਹਦੇ ਵਿੱਚ 40.096 ਅਤੇ ਫੀਮੇਲ ਦੀ ਜਿਹੜੀ 40.83 ਜਿਹੜੀ ਉਹ ਮੈਰਿਟ ਗਈ ਹੈ। ਸੋ ਚਾਹੇ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਮਾਰ ਸਕਦੇ ਹੋ ਤੇ ਜਾਂ ਇਸ ਵੀਡੀਓ ਨੂੰ ਸੇਵ ਕਰ ਸਕਦੇ ਹੋ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਤੋਂ ਜਿਹੜਾ ਆਪਦਾ ਸਹੀ ਰਿਜ਼ਲਟ ਉਹ ਲੈ ਸਕੋ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਹਾਈਪ ਜ਼ਰੂਰ ਕਰਿਆ ਕਰੋ। ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।